ਇਹਨਾਂ ਦਾ ਮਤਲਬ ਪਾਰਕਿੰਗ ਦਾ ਠੇਕਾ ਲੈਣਾ ਨਹੀਂ ਸੀਗਾ। ਇਹਨਾਂ ਦਾ ਮਕਸਦ ਚੱਲ ਰਹੀ ਬੋਲੀ ਅਤੇ ਮੈਨੂੰ ਬਦਨਾਮ ਕਰਨਾ, ਐਮਐਲਏ ਸਾਹਿਬ ਨੂੰ ਬਦਨਾਮ ਕਰਨਾ, ਸਰਕਾਰ ਨੂੰ ਬਦਨਾਮ ਕਰਨਾ, ਇਹਨਾਂ ਦਾ ਮਕਸਦ ਇੰਨਾ ਸੀਗਾ।
1 ਲੱਖ ਰੁਪਏ ਮਹੀਨੇ ਦੀ ਆਮਦਨ ਵਾਲਾ ਜਿਹੜਾ ਸੌਦਾ ਹੈ ਪਾਰਕਿੰਗ ਦਾ, ਉਹ ਮਹਿਜ਼ 65,000 ਰੁਪਏ ਤੁਸੀਂ ਸਾਲ ਭਰ ਲਈ ਬੋਲੀ ਤੇ ਦੇ ਦਿੰਦੇ ਹੋ।
ਪਹਿਲਾਂ ਪਹਿਲੇ ਹੁਣ ਵੀ ਦੇਣ ਨੂੰ ਤਿਆਰ ਆ।
ਅੱਛਾ, ਹੁਣ ਤੁਸੀਂ ਕਿਵੇਂ ਦਿਓਗੇ?
ਹੁਣ ਵੀ ਆ ਜਾਓ।
ਕਿਉਂਕਿ ਇੱਕ ਬੰਦੇ ਤੁਸੀਂ ਬੋਲੀ ਦੇ ਚੁੱਕੇ ਹੋ, ਜੇ ਉਹ ਬੰਦਾ ਤੁਹਾਡਾ ਚਹੇਤਾ ਨਹੀਂ, ਤੁਹਾਡੇ ਸੰਪਰਕ ਵਿੱਚ ਨਹੀਂ, ਤਾਂ ਤੁਹਾਡੀ ਗੱਲ ਕਿਵੇਂ ਮੰਨ ਲਏਗਾ?
ਇੱਥੇ ਜਿਹੜੇ ਸਾਡੇ ਸਨਮਾਨਯੋਗ ਪਿੰਡਾਂ ਵਾਲੇ ਆਏ ਸੀਗੇ ਬੋਲੀ ਦੇਣ, ਉਹਨਾਂ ਨੂੰ ਇਹਨਾਂ ਨੇ ਆਪਣੇ ਉਹਨਾਂ ਦੀ ਸ਼ਕਲ ਦੇਖ ਕੇ, ਉਹਨਾਂ ਦੀ ਜਾਤੀ ਦੇਖ ਕੇ ਉਹਨਾਂ ਨੂੰ ਕਤੀੜ ਸ਼ਬਦ ਵਰਤਿਆ ਇਹਨਾਂ ਨੇ।
ਤੁਸੀਂ ਇਹ ਕਹਿੰਦੇ ਹੋ ਕਿ ਉਸ ਵੇਲੇ ਇਹ ਗਲਤ ਕੀਤਾ ਗਿਆ ਸੀ ਤੇ ਹੁਣ ਤੁਸੀਂ ਆਪਣੇ ਆਪ ਨੂੰ ਉਸ ਦਾ ਅਧਿਕਾਰੀ ਮੰਨਦੇ ਹੋ ਕਿ ਜੋ ਉਹਨਾਂ ਨੇ ਗਲਤ ਕੀਤਾ ਅਸੀਂ ਵੀ ਕਰ ਲਈਏ?
2009 ਦੇ ਵਿੱਚ ਦੁਕਾਨਾਂ ਤੇ ਪਲਾਟਾਂ ਦੀ ਬੋਲੀ ਹੋਈ ਸੀ। ਉਦੋਂ ਮੈਡਮ ਅਮਨਪ੍ਰੀਤ ਕੌਰ ਜੈਲਦਾਰ ਜੀ ਪ੍ਰਧਾਨ ਸੀਗੇ। ਫੋਟੋਗ੍ਰਾਫੀ ਹੈ, ਅਸੀਂ ਬੋਲੀ ਵਾਲੇ ਦਿਨ ਬੋਲੀ ਦੇ ਵਿੱਚ ਆਪਦੇ ਤੌਰ ਤੇ ਵੀ ਕਰਵਾਈ ਹੈ। ਇਸ ਤੋਂ ਇਲਾਵਾ ਜਿਹੜੇ ਸੋਸ਼ਲ ਮੀਡੀਆ ਵਾਲੇ ਯੂਟਿਊਬਰ ਹੈਗੇ ਆ, ਇਹਨਾਂ ਦੀ ਵੀਡੀਓ ਬਣਾਈ ਹੈ। ਇਹ ਇੱਕ ਵੀ ਚੀਜ਼ ਦਿਖਾ ਦੇਣ ਵੀ ਕਿਸੇ ਨੂੰ ਰੋਕਿਆ ਹੋਵੇ, ਇੱਕ ਵੀ ਚੀਜ਼ ਦਿਖਾ ਦੇਣ ਵੀ ਕੋਈ ਗੁੰਡਾਗਰਦੀ ਹੋਈ ਹੋਵੇ।
ਇਲਜ਼ਾਮ ਤੁਹਾਡੇ ਤੇ ਲੱਗ ਰਹੇ ਨੇ ਕਿ ਤੁਹਾਡੀਆਂ ਗਤੀਵਿਧੀਆਂ ਕਰਕੇ ਨਗਰ ਕੌਂਸਲ ਦਾ ਨੁਕਸਾਨ ਹੋ ਗਿਆ। ਸਤਿ ਸ਼੍ਰੀ ਅਕਾਲ, ਦੇਸ ਪੰਜਾਬ ਟੈਲੀਵਿਜ਼ਨ ਤੇ ਤੁਹਾਡਾ ਸਵਾਗਤ ਹੈ। ਮੈਂ harmailpreet। ਪਿਛਲੇ ਦਿਨੀ ਯਾਨੀ ਕਿ 6 ਤਰੀਕ ਨੂੰ jaito ਨਗਰ ਕੌਂਸਲ ਵਿੱਚ ਕੁਝ ਚੀਜ਼ਾਂ ਲੈ ਕੇ ਬੋਲੀ ਰੱਖੀ ਗਈ ਸੀ। ਇਸ ਬੋਲੀ ਤੋਂ ਬਾਅਦ ਹੰਗਾਮਾ ਹੋਇਆ ਤੇ ਉਸ ਹੰਗਾਮੇ ਦੀ ਚਰਚਾ ਲਗਾਤਾਰ ਉਸ ਦਿਨ ਤੋਂ ਚੱਲ ਰਹੀ ਹੈ। ਮਾਮਲਾ ਸੁਲਝਣ ਦੇ ਬਜਾਏ ਲੱਗਦਾ ਹੈ ਹੁਣ ਉਲਝਦਾ ਜਾ ਰਿਹਾ ਹੈ। ਇਹ ਵੀ ਪਤਾ ਲੱਗਿਆ ਕਿ ਮਾਮਲਾ ਥਾਣੇ ਕਚਹਿਰੀ ਵੀ ਜਾ ਪਹੁੰਚਿਆ ਹੈ। ਇਸ ਵੇਲੇ ਸਾਡੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਡਾਕਟਰ ਹਰੀਸ਼ ਗੋਇਲ ਨੇ, ਉਹਨਾਂ ਤੋਂ ਪੂਰਾ ਮਾਮਲਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਹਰੀਸ਼, ਤੁਹਾਡਾ ਸਵਾਗਤ ਹੈ।
ਤੁਹਾਡਾ ਵੀ ਧੰਨਵਾਦ ਜੀ।
ਡਾਕਟਰ ਸਾਹਿਬ, ਬੋਲੀ ਰੱਖੀ ਗਈ ਸੀ, ਬੋਲੀ ਸ਼ੁਰੂ ਹੁੰਦਿਆਂ ਜੇ ਪਹਿਲੀ ਆਈਟਮ ਦੀ ਬੋਲੀ ਹੁੰਦੀ ਹੈ ਤਾਂ ਹੰਗਾਮਾ ਸ਼ੁਰੂ ਹੋ ਜਾਂਦਾ ਹੈ। ਕੀ ਕਾਰਨ ਬਣਿਆ?
ਇਸ ਤਰ੍ਹਾਂ ਹੈ, ਸਾਡੇ ਵੱਲੋਂ ਸਾਰਾ ਜਿਹੜਾ ਬੋਲੀ ਦੀ ਵਿਵਸਥਾ ਹੈ ਟਾਈਮ ਅਨੁਸਾਰ ਰੱਖੀ ਹੋਈ ਸੀ।
ਜੀ।
ਪਾਰਕਿੰਗ ਦੀ ਬੋਲੀ 11 ਵਜੇ ਸ਼ੁਰੂ ਹੋਣੀ ਸੀਗੀ ਤੇ ਉਸ ਤੋਂ ਪਹਿਲਾਂ ਜਿਸ ਨੇ ਵੀ ਪਾਰਕਿੰਗ ਦੀ ਬੋਲੀ ਹਿੱਸਾ ਲੈਣਾ ਸੀਗਾ ਉਹਨੇ ਪਰਚੀ ਕਟਵਾਉਣੀ ਸੀ।
ਜੀ।
ਜਿਨ੍ਹਾਂ ਲੋਕਾਂ ਨੇ ਪਰਚੀ ਕਟਵਾਈ ਸੀ ਉਹ ਬੋਲੀ 'ਚ ਬੈਠ ਚੁੱਕੇ ਸੀਗੇ।
ਜੀ।
ਬੋਲੀ ਸ਼ੁਰੂ ਹੋ ਗਈ ਸੀਗੀ। ਬੋਲੀ ਸ਼ੁਰੂ ਹੋਣ ਤੋਂ ਬਾਅਦ ਮਨਿੰਦਰ ਸਿੱਧੂ, ਇਹਦੇ ਸਾਥੀ ਹੈਪੀ ਰਾਵਣ ਤੇ ਸਤੀਸ਼ ਭੀਰੀ ਤੇ ਜਗਦੇਵ ਢੱਲਾ, ਇਹ ਆ ਕੇ ਰੌਲਾ ਪਾਉਣ ਲੱਗ ਪਏ ਵੀ ਅਸੀਂ ਸਾਡੀ ਪਰਚੀ ਨਹੀਂ ਕੱਟੀ, ਸਾਡੀ ਪਰਚੀ ਨਹੀਂ ਕੱਟੀ। ਤਾਂ ਇਸ ਤਰ੍ਹਾਂ ਇਹਨਾਂ ਨੇ ਹੰਗਾਮਾ ਕਰਕੇ ਰੌਲਾ ਖੁਦ ਹੀ ਸ਼ੁਰੂ ਕੀਤਾ।
ਅੱਛਾ, ਉਦੋਂ ਕਿਹਾ ਗਿਆ ਸੀ ਉਸ ਦਿਨ ਉਸ ਤਮਾਮ ਵੀਡੀਓ ਦੇ ਵਿੱਚ ਵੀ ਕਿ ਟਰੱਕ ਯੂਨੀਅਨ ਦੇ ਪ੍ਰਧਾਨ ਐਡਵੋਕੇਟ ਮਲਹੋਤਰਾ ਆਉਂਦੇ ਨੇ, ਉਹ ਅੰਦਰ ਬੈਠੇ ਬੰਦਿਆਂ ਨੂੰ ਕੁਝ ਕਹਿੰਦੇ ਨੇ, ਉਸ ਤੋਂ ਬਾਅਦ ਜਿਹੜੇ ਬਾਕੀ ਲੋਕ ਸੀ ਉਹਨਾਂ ਦੀਆਂ ਪਰਚੀਆਂ ਕੱਟਣੀਆਂ ਬੰਦ ਕਰ ਦਿੱਤੀਆਂ ਗਈਆਂ। ਇਹ ਵੀ ਇਲਜ਼ਾਮ ਲੱਗਦਾ ਹੈ ਕਿ ਪਹਿਲਾਂ ਹੀ ਆਪਣੇ 15-20 ਬੰਦੇ ਅੱਗੇ ਲਾਈਨ ਦੇ ਵਿੱਚ ਲਾ ਦਿੱਤੇ ਗਏ ਤਾਂ ਕਿ ਜਿਹੜੇ ਆਮ ਜਨ, ਆਮ ਨਾਗਰਿਕ ਹੈ, ਉਹਨਾਂ ਦੀਆਂ ਪਰਚੀਆਂ ਕੱਟਣ ਦੀ ਵਾਰੀ ਨਾ ਆਵੇ।
ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੋਈ।
ਜੀ।
ਜੇ ਮਨਿੰਦਰ ਸਿੱਧੂ ਹੈਪੀ ਰਾਵਣ ਜਾਂ ਜੋ ਵੀ ਬੰਦੇ ਆ, ਇਹ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਪਹਿਲਾਂ ਆਏ ਸੀਗੇ ਤੇ ਸਾਡੀ ਪਰਚੀ ਨਹੀਂ ਕੱਟੀ ਗਈ, ਤਾਂ ਇਹ ਉਹਨਾਂ ਦੀ ਵੀ ਵੀਡੀਓ ਰਿਕਾਰਡਿੰਗ ਕਰ ਸਕਦੇ ਸੀਗੇ ਵੀ ਮਲਹੋਤਰਾ ਜਿਹੜੇ ਬੰਦੇ ਪਰਚੀ ਕੱਟ ਰਹੇ ਆ ਉਹਨਾਂ ਕੋਲ ਸਿਖਾ ਰਿਹਾ ਜਾਂ ਕਹਿ ਰਿਹਾ, ਤਾਂ ਉਹਦੀ ਵੀਡੀਓ ਬਣਾ ਲੈਂਦੇ। ਇਹਨਾਂ ਕੋਲ ਕਿਸੇ ਨੇ ਕੈਮਰਾ ਰੋਕਿਆ ਥੋੜ੍ਹੀ ਸੀਗਾ। ਜਦੋਂ ਇਹ ਮੇਰੇ ਕਮਰੇ ਵਿੱਚ ਆ ਕੇ ਮੇਰੇ ਸਿਰ ਤੇ ਖੜ ਸਕਦੇ ਆ, ਤੇ ਇਹ ਆਮ ਜਗ੍ਹਾ ਜਾਣ ਤੋਂ ਕੌਣ ਰੋਕਦਾ ਹੈ? ਇਸ ਕਰਕੇ ਇਹ ਇਹਨਾਂ ਦੇ ਇਲਜ਼ਾਮ ਬੇਬੁਨਿਆਦ ਤੇ ਝੂਠੇ ਆ।
ਇਹ ਵੀ ਇਲਜ਼ਾਮ ਲੱਗਿਆ ਕਿ ਜਿਹੜੀ ਬੋਲੀ ਹੈ ਉਹ ਖਾਸ ਤੌਰ ਤੇ ਜਿਹੜੀ ਪਾਰਕਿੰਗ ਦੀ ਬੋਲੀ, ਉਸ ਦਾ ਵੱਡਾ ਰੌਲਾ ਹੈ ਕਿ ਬੋਲੀ ਕਾਫੀ ਮਹਿੰਗਾ ਸੌਦਾ ਸੀ, ਨਗਰ ਕੌਂਸਲ ਨੂੰ ਕਾਫੀ ਆਮਦਨ ਹੋਣ ਦੀ ਉਮੀਦ ਸੀ, ਪਰ ਉਹ ਮਹਿਜ਼ 65,000 ਦੇ ਵਿੱਚ ਦੇ ਦਿੱਤੀ ਗਈ ਆਪਣੇ ਕਿਸੇ ਚਹੇਤੇ ਨੂੰ।
ਦੇਖੋ, ਜਿਹੜੀ ਪਾਰਕਿੰਗ ਦੀ ਬੋਲੀ ਹੈ ਜਾਂ ਜਿਹੜੇ ਹੋਰ ਠੇਕੇ ਹੈ, ਉਹਨਾਂ ਦੇ ਇਸ਼ਤਿਹਾਰ ਦੀ ਨਕਲ ਆਪਦੇ ਫੇਸਬੁੱਕ ਪੇਜ ਤੇ ਹੈਪੀ ਰਾਵਣ ਨੇ, ਸਤੀਸ਼ ਭੀਰੀ ਨੇ, ਮਨਜਿੰਦਰ ਸਿੱਧੂ ਨੇ, ਇਹਨਾਂ ਸਾਰਿਆਂ ਨੇ ਆਪਦੇ ਪੱਟ ਸੀ। ਇਹਨਾਂ ਨੂੰ ਭਲੀ ਭਾਂਤ ਪਤਾ ਸੀ ਵੀ 11 ਵਜੇ ਹੀ ਬੋਲੀ ਸ਼ੁਰੂ ਹੋਣੀ ਹੈ, ਤਾਂ ਇਹਨਾਂ ਨੂੰ ਚਾਹੀਦਾ ਸੀਗਾ ਵੀ ਇੱਥੇ 10 ਵਜੇ ਆਉਂਦੇ, ਆਪਦੀ ਪਰਚੀ ਕਟਵਾਉਂਦੇ ਤੇ ਆਪਦੀ ਜੇ ਕੋਈ ਬੰਦਾ ਇਹਨਾਂ ਦੀ ਪਰਚੀ ਕੱਟਣ ਤੋਂ ਰੋਕਦਾ ਜਾਂ ਕਿਸੇ ਤਰ੍ਹਾਂ ਦੀ ਇਹ ਘਟਨਾਕ੍ਰਮ ਹੁੰਦਾ ਤਾਂ ਉਸ ਦੀ ਇਹ ਵੀਡੀਓਗ੍ਰਾਫੀ ਕਰਕੇ ਪੂਰਾ ਹੰਗਾਮਾ ਤੇ ਪੂਰਾ ਰੌਲਾ ਪਾ ਸਕਦੇ ਸੀ। ਇਸ ਤਰ੍ਹਾਂ ਦੀ ਕੋਈ ਗੱਲ ਹੈ ਹੀ ਨਹੀਂ ਸੀ। ਇਹਨਾਂ ਦਾ ਮਤਲਬ ਪਾਰਕਿੰਗ ਦਾ ਠੇਕਾ ਲੈਣਾ ਨਹੀਂ ਸੀਗਾ। ਇਹਨਾਂ ਦਾ ਮਕਸਦ ਚੱਲ ਰਹੀ ਬੋਲੀ ਅਤੇ ਮੈਨੂੰ ਬਦਨਾਮ ਕਰਨਾ, MLA ਸਾਹਿਬ ਨੂੰ ਬਦਨਾਮ ਕਰਨਾ, ਸਰਕਾਰ ਨੂੰ ਬਦਨਾਮ ਕਰਨਾ, ਇਹਨਾਂ ਦਾ ਮਕਸਦ ਇੰਨਾ ਸੀਗਾ, ਹੋਰ ਕੋਈ ਮਕਸਦ ਨਹੀਂ ਸੀ ਇਹਨਾਂ ਦਾ।
ਅੱਛਾ, ਇਹਦੇ ਵਿੱਚ ਤੁਸੀਂ, ਮੈਂ ਇਹ ਤੁਹਾਨੂੰ ਸਵਾਲ ਕੀਤਾ ਕਿ ਇਹ ਇਲਜ਼ਾਮ ਜਿਹੜਾ ਵੱਡਾ ਲੱਗਿਆ ਕਿ ਬੋਲੀ ਲਗਭਗ 1.5 ਲੱਖ ਰੁਪਏ ਮਹੀਨੇ ਦੀ ਆਮਦਨ ਵਾਲਾ ਜਿਹੜਾ ਸੌਦਾ ਹੈ ਪਾਰਕਿੰਗ ਦਾ, ਉਹ ਮਹਿਜ਼ 65,000 ਰੁਪਏ ਤੁਸੀਂ ਸਾਲ ਭਰ ਲਈ ਬੋਲੀ ਤੇ ਦੇ ਦਿੰਦੇ।
ਇਹ ਮਨਿੰਦਰ ਸਿੱਧੂ ਦੀ ਆਪਦੇ ਮਨ ਦੇ ਖਿਆਲ ਹੈ ਵੀ 1.5 ਲੱਖ ਮਹੀਨੇ ਦੀ ਕਮਾਈ ਦਾ ਸੌਦਾ ਹੈ ਤਾਂ ਉਹੀ ਤਾਂ ਮੈਂ ਕਹਿੰਦਾ ਵੀ ਇਹਨਾਂ ਨੂੰ ਚਾਹੀਦਾ ਸੀ ਵੀ 1.5 ਲੱਖ ਦੀ ਕਮਾਈ ਦਾ ਸੌਦਾ ਇਹਨਾਂ ਨੂੰ ਅੱਧਾ ਪੌਣਾ ਘੰਟਾ ਪਹਿਲਾਂ ਆ ਜਾਂਦੇ ਤੇ ਇਹ 18 ਲੱਖ ਦੀ ਕਮਾਈ ਤੋਂ ਵਾਂਝੇ ਰਹਿ ਗਏ। ਇਹ ਕਰ ਲੈਂਦੇ, ਇਹਨੂੰ ਰੋਕਿਆ ਸੀ, ਉਹ ਵੀ ਛੱਡ ਦਿਓ। ਬੋਲੀ ਹੋਣ ਤੋਂ ਬਾਅਦ ਵੀ ਮੈਂ ਕਹਿੰਦਾ ਵੀ ਇਹ ਕਹਿੰਦੇ 3,65,000 ਨੂੰ ਲੈਣ ਨੂੰ ਤਿਆਰ ਹੈ, ਤੇ ਮੈਂ 3,65,000 ਹੁਣ ਵੀ ਦੇਣ ਨੂੰ ਤਿਆਰ ਹਾਂ।
ਅੱਛਾ, ਹੁਣ ਤੁਸੀਂ ਕਿਵੇਂ ਦਿਓਗੇ?
ਹੁਣ ਵੀ ਆ ਜਾਓ।
ਕਿਉਂਕਿ ਇੱਕ ਬੰਦੇ ਤੁਸੀਂ ਬੋਲੀ ਦੇ ਚੁੱਕੇ ਹੋ, ਜੇ ਉਹ ਬੰਦਾ ਤੁਹਾਡਾ ਚਹੇਤਾ ਨਹੀਂ, ਤੁਹਾਡੇ ਸੰਪਰਕ ਵਿੱਚ ਨਹੀਂ, ਤਾਂ ਤੁਹਾਡੀ ਗੱਲ ਕਿਵੇਂ ਮੰਨ ਲਏਗਾ?
ਉਹ ਇਸ ਤਰ੍ਹਾਂ ਹੈ, ਉਸ ਨੇ ਨਗਰ ਪਾਲਿਕਾ ਤੋਂ ਇਹ ਠੇਕਾ 65,000 ਦਾ ਲਿਆ ਅਸੀਂ ਉਸ ਨੂੰ 3,65,000 ਰੁਪਏ ਇਹਨਾਂ ਤੋਂ ਲੈ ਕੇ ਦੇ ਦਿਆਂਗੇ ਤੇ ਇਹ ਤੋਂ ਲਿਖਾ ਕੇ ਦੇ ਦਿਆਂਗੇ ਵੀ ਇਹਦੀ ਪਾਰਕਿੰਗ ਦਾ ਕੰਮ, ਦੇਖਭਾਲ ਦਾ ਕੰਮ ਮਨਜਿੰਦਰ ਸਿੱਧੂ, ਹੈਪੀ ਰਾਵਣ ਤੇ ਸਤੀਸ਼ ਭੀਰੀ ਕਰਨਗੇ ਤੇ ਇਹਦੀ ਜਿਹੜੀ ਵੀ ਕਮਾਈ ਹੋਊਗੀ ਆਪਣੇ ਨਗਰ ਪਾਲਿਕਾ ਦੇ ਪੈਸੇ ਭਰ ਕੇ 60-65,000 ਰੁਪਇਆ, 70,000 ਰੁਪਇਆ, ਸਾਰੀ ਕਮਾਈ ਇਹਨਾਂ ਦੀ ਹੋਊਗੀ, ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ, ਮੈਂ ਲੈ ਕੇ ਦੇ ਦਿੰਦਾ।
ਅੱਛਾ, ਇਹਨਾਂ ਚਾਰਾਂ ਲੋਕਾਂ ਦੇ ਖਿਲਾਫ ਪਤਾ ਲੱਗਿਆ ਕਿ ਤੁਸੀਂ ਪੁਲਿਸ ਕੋਲ ਬਕਾਇਦਾ ਸ਼ਿਕਾਇਤ ਦਰਜ ਕਰਵਾਈ ਹੈ।
ਹਾਂ।
ਉਹ ਕਿਸ ਮਾਮਲੇ 'ਚ ਕਰਵਾਈ ਹੈ?
ਹਾਂ, ਇਸ ਤਰ੍ਹਾਂ ਇਹਨਾਂ ਬੰਦਿਆਂ ਨੇ ਨਗਰ ਪਾਲਿਕਾ ਦਾ ਤੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇੱਥੇ ਜਿਹੜੇ ਸਾਡੇ ਸਨਮਾਨਯੋਗ ਪਿੰਡਾਂ ਵਾਲੇ ਆਏ ਸੀਗੇ ਬੋਲੀ ਦੇਣ, ਉਹਨਾਂ ਨੂੰ ਇਹਨਾਂ ਨੇ ਆਪਣੇ ਉਹਨਾਂ ਦੀ ਸ਼ਕਲ ਦੇਖ ਕੇ, ਉਹਨਾਂ ਦੀ ਜਾਤੀ ਦੇਖ ਕੇ ਉਹਨਾਂ ਨੂੰ ਕਤੀੜ ਸ਼ਬਦ ਵਰਤਿਆ ਇਹਨਾਂ ਨੇ। ਤੇ ਉੱਥੇ ਇਹਨਾਂ ਨੇ ਉਹਨਾਂ ਨੂੰ ਗੁੰਡਾਗਰਦੀ ਵਾਸਤੇ ਵੀ ਕਿਹਾ ਵੀ ਗੁੰਡਾਗਰਦੀ ਕਰਦੇ ਆ, ਮੇਰੇ ਵਾਸਤੇ ਵੀ ਕਿਹਾ ਵੀ ਇਹ ਗੁੰਡਾਗਰਦੀ ਕਰਦਾ ਹੈ। ਤਾਂ ਉਸ ਵਾਸਤੇ ਅੱਜ ਸ਼ਹਿਰ ਦੇ ਲੋਕ, ਪਿੰਡਾਂ ਦੇ ਲੋਕ ਇਕੱਠੇ ਹੋਏ ਸੀਗੇ। ਇਸ ਕਰਕੇ ਇਹਨਾਂ ਦੇ ਖਿਲਾਫ ਅਸੀਂ ਡੀਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਵੀ ਇਹ ਸਾਰੇ ਮਾਮਲੇ ਦੀ ਪੜਤਾਲ ਕਰਕੇ ਇਹਨਾਂ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਛਾ ਡਾਕਟਰ ਸਾਹਿਬ, ਇਸ ਤੋਂ ਬਾਅਦ ਜੇ ਅੱਗੇ ਚੱਲੀਏ ਤਾਂ ਤੁਸੀਂ ਲਗਾਤਾਰ ਜਿਵੇਂ ਇਹ ਇਲਜ਼ਾਮ ਉਲਟਾ ਉਹਨਾਂ ਦੇ ਉੱਤੇ ਲਾ ਰਹੇ ਹੋ, ਸਤੀਸ਼ ਕੁਮਾਰ ਭੀਰੀ ਨਾਂ ਦੇ ਇੱਕ ਪੱਤਰਕਾਰ ਦਾ ਵੀ ਤੁਸੀਂ ਲਗਾਤਾਰ ਜ਼ਿਕਰ ਆਪਣੇ ਸੋਸ਼ਲ ਮੀਡੀਆ ਤੇ ਕਰ ਰਹੇ ਹੋ, ਇੱਕ ਵੀਡੀਓ ਕਲਿੱਪ ਵੀ ਤੁਸੀਂ ਕਿਸੇ ਪੁਰਾਣੀ ਬੋਲੀ ਦਾ ਜ਼ਾਹਰ ਕੀਤਾ ਹੈ। ਤਾਂ ਇਹ ਸਾਰਾ ਮਾਮਲਾ ਸਤੀਸ਼ ਕੁਮਾਰ ਭੀਰੀ ਦਾ ਕੀ ਮਾਮਲਾ ਹੈ? ਜਾਂ ਕਿ ਅਗਰ ਤੁਸੀਂ ਇਹ ਕਹਿੰਦੇ ਹੋ ਕਿ ਉਸ ਵੇਲੇ ਇਹ ਗਲਤ ਕੀਤਾ ਗਿਆ ਸੀ ਤੇ ਹੁਣ ਤੁਸੀਂ ਆਪਣੇ ਆਪ ਨੂੰ ਉਸ ਦਾ ਅਧਿਕਾਰੀ ਮੰਨਦੇ ਹੋ ਕਿ ਜੋ ਉਹਨਾਂ ਨੇ ਗਲਤ ਕੀਤਾ ਅਸੀਂ ਵੀ ਕਰ ਲਈਏ?
2009 ਦੇ ਵਿੱਚ ਦੁਕਾਨਾਂ ਤੇ ਪਲਾਟਾਂ ਦੀ ਬੋਲੀ ਹੋਈ ਸੀ। ਉਦੋਂ ਮੈਡਮ ਅਮਨਪ੍ਰੀਤ ਕੌਰ ਜੈਲਦਾਰ ਜੀ ਪ੍ਰਧਾਨ ਸੀਗੇ ਤੇ ਜੈਲਦਾਰ ਜੀ ਐਮਸੀ ਸੀਗੇ। ਉਸ ਬੋਲੀ ਦੇ ਵਿੱਚ ਗੀਤਾ ਭਵਨ ਦੇ ਮਗਰ 1250 ਰੁਪਏ ਪਰ ਪਲਾਟ ਬੋਲੀ ਹੋਈ ਸੀਗੀ ਤੇ ਉਹਦੇ ਵਿੱਚ ਇਸ ਨੂੰ ਸਤੀਸ਼ ਭੀਰੀ ਨੂੰ ਦੁਕਾਨ ਨਹੀਂ ਮਿਲ ਸਕੀ। ਉਸ ਨੇ ਆਪਦੇ ਸਾਥੀ ਸਾਹਿਬਾਂ ਨਾਲ ਹਾਈ ਕੋਰਟ ਵਿੱਚ ਕੇਸ ਕਰਤਾ ਸੀਗਾ ਜਿਸ ਦੇ ਵਿੱਚ 2013 ਦੇ ਵਿੱਚ ਇਹਦੀ ਨਗਰ ਕੌਂਸਲ ਦੇ ਪ੍ਰਧਾਨ ਨਾਲ ਸੈਟਿੰਗ ਹੋ ਗਈ ਸੀਗੀ। ਸੈਟਿੰਗ ਹੋਣ ਤੋਂ ਬਾਅਦ ਬੋਲੀ ਦੇ ਵਿੱਚ ਇਹਨਾਂ ਨੂੰ ਇੱਕ ਬਣੀ ਹੋਈ ਦੁਕਾਨ ਸਤੀਸ਼ ਕੁਮਾਰ ਭੀਰੀ ਨੂੰ 850 ਰੁਪਏ ਵਿੱਚ ਮਿਲ ਗਈ ਸੀਗੀ। ਉਸ ਬੋਲੀ ਦੀ ਵੀਡੀਓਗ੍ਰਾਫੀ ਹੋਈ ਸੀਗੀ। ਉਹ ਵੀਡੀਓਗ੍ਰਾਫੀ ਦੀ ਨਕਲ ਮੈਂ ਆ ਕੇ ਰਹੀ ਨਕਲ ਲਿੱਤੀ ਸੀ, ਨਕਲ ਨਗਰਪਾਲਿਕਾ ਵਿੱਚੋਂ, ਤਾਂ ਉਹਦੀ ਮੈਂ ਇੱਕ ਕਲਿੱਪ ਕੱਟ ਕੇ ਸਤੀਸ਼ ਭੀਰੀ ਦਾ ਕਰੈਕਟਰ ਲੋਕਾਂ ਸਾਹਮਣੇ ਰੱਖਿਆ ਚਲਾਈ। ਤੇ ਇੱਕ ਇਹਨੇ ਹਾਈ ਕੋਰਟ 'ਚ ਐਫੀਡੇਵਿਟ ਦਿੱਤਾ ਸੀਗਾ ਵੀ ਮੈਂ ਇੱਥੇ ਜਿੱਥੇ 1250 ਰੁਪਏ ਪਲਾਟ ਦਾ ਰੇਟ ਘੱਟ ਹੈ, ਉੱਥੇ ਮੈਂ 2600 ਲੈ ਕੇ 3000 ਰੁਪਏ ਪਰ ਪਲਾਟ ਲੈਣ ਨੂੰ ਤਿਆਰ ਹੈ। ਤੇ ਜਦੋਂ ਇਹਨੂੰ 850 ਰੁਪਏ ਦੀ ਦੁਕਾਨ ਮਿਲ ਗਈ, ਫਿਰ 1250 ਵਾਲੀ ਗੱਲ ਕਿੱਥੇ ਗਈ ਤੇ 2600 ਵਾਲੀ ਗੱਲ ਤੇ 3000 ਗੱਲ ਕਿੱਥੇ ਗਈ? ਬਣੀ ਹੋਈ ਦੁਕਾਨ ਦਾ ਕਿਰਾਇਆ 6000 ਸੀਗਾ ਤੇ ਹੁਣ ਮਿਲ ਗਿਆ 850 ਦੇ ਵਿੱਚ, ਤੇ ਇਹ ਜੈਲਦਾਰ ਦਾ ਚੇਲਾ ਬਣ ਗਿਆ, ਉਹਦੀ ਪੂਜਾ ਕਰਨ ਲੱਗ ਪਿਆ ਵੀ ਤੂੰ ਬਹੁਤ ਸ਼ਾਨਦਾਰ ਬੰਦਾ ਯਾਰ ਤੂੰ। ਪਹਿਲਾਂ ਉਹਨੂੰ ਬਹੁਤ ਮਾੜਾ ਬੰਦਾ ਕਹਿੰਦਾ ਸੀਗਾ। ਇਹਦਾ ਕਰੈਕਟਰ ਹੈ ਇਹ।
ਅੱਛਾ, ਤੁਹਾਡੇ ਨਾਲ ਵੀ ਕੋਈ ਨੈਗੋਸ਼ੀਏਸ਼ਨ ਚੱਲ ਰਹੀ ਸੀ?
ਹਾਂ, ਇਹਨੇ ਅੱਜ ਤੋਂ 6 ਮਹੀਨੇ ਪਹਿਲਾਂ ਐਮਐਲਏ ਸਾਹਿਬ ਨੂੰ ਕਿਹਾ ਵੀ ਮੈਂ ਹਰੀਸ਼ ਤੋਂ ਮਾਫੀ ਮੰਗ ਲੂੰਗਾ ਤੇ ਮੈਨੂੰ 700-800 ਰੁਪਏ ਵਿੱਚ ਇੱਕ ਦੁਕਾਨ ਹੋਰ ਦੇ ਦਿਓ ਵੀ ਤਾਂ ਜੋ ਉਹ ਦੁਕਾਨ ਲੈ ਕੇ ਕਿਰਾਏ ਤੇ ਮੈਂ ਅੱਗੇ 5-6 ਹਜ਼ਾਰ ਕਿਰਾਏ ਚੜਾ ਦਿਆਂ, ਕਿਉਂਕਿ ਪਹਿਲੀ ਦੁਕਾਨ ਵੀ ਇਹਨੇ ਕਾਲੂ ਏਸੀ ਵਾਲੇ ਨੂੰ 5500 ਮਹੀਨੇ ਕਿਰਾਏ ਚੜਾਤੀ ਤੇ ਇਹ ਦੁਕਾਨ ਸਬਲੇਟ ਕਰ ਨਹੀਂ ਸਕਦਾ, ਪਰ ਇਹਦੀ ਫਿਤਰਤ ਹੈ ਵੀ ਇਹ ਪੁੱਠੇ ਸਿੱਧੇ ਕੰਮ ਕਰਨ ਦੀ। ਹੁਣ ਵੀ ਇਹ ਸੀਗਾ, ਮੈਂ ਇਸ ਤੋਂ ਇਨਕਾਰ ਕਰਤਾ ਵੀ ਅਸੀਂ ਤੈਨੂੰ ਖਰੀਦਣ ਨੂੰ ਤਿਆਰ ਨਹੀਂ, ਤੂੰ ਵਿਕਣ ਨੂੰ ਤਿਆਰ ਹੈ ਪਰ ਅਸੀਂ ਤੈਨੂੰ ਖਰੀਦਣ ਨੂੰ ਤਿਆਰ ਨਹੀਂ। ਮੈਂ ਜਵਾਬ ਦਿੱਤਾ, ਇਸ ਕਰਕੇ ਮੇਰੇ ਤੋਂ ਨਾਰਾਜ਼ ਸੀ।
ਅੱਛਾ ਡਾਕਟਰ ਸਾਹਿਬ, ਇਹ ਸਾਰੇ ਮਾਮਲਿਆਂ 'ਚ ਤੁਸੀਂ ਇਹ ਮੰਨਦੇ ਹੋ ਕਿ ਬੋਲੀ ਜਿਹੜੀ ਹੈ ਉਹ ਬਿਲਕੁਲ ਨਿਰਪੱਖ ਪਾਰਦਰਸ਼ੀ ਤਰੀਕੇ ਨਾਲ ਹੋਈ ਹੈ?
ਹਾਂ, ਦੇਖੋ, ਬੱਸ ਅੱਡੇ ਵਿੱਚ ਸਰਕਾਰ ਨੇ ਰੇਟ ਰੱਖਿਆ ਸੀ 55-5600 ਰੁਪਏ ਮਹੀਨਾ ਕਿਰਾਇਆ, ਉਹਦੇ ਉੱਤੇ 20% 18% ਹੈਗੀ ਹੈ GST ਤੇ 1 ਲੱਖ ਦੀ ਸਿਕਿਉਰਿਟੀ ਹੈ। ਉਹ 5800 ਤੋਂ ਲੈ ਕੇ 6000 ਦੇ ਕਿਰਾਏ ਤੇ ਦੁਕਾਨਾਂ ਗਈਆਂ ਤੇ ਉਹ 6000 ਦੀ ਦੁਕਾਨ ਆਮ ਲੋਕਾਂ ਨੂੰ 8200 ਰੁਪਏ ਮਹੀਨਾ ਪੈਂਦੀ ਹੈ। ਤੇ ਇਹ ਗੱਲ ਬੋਲੀ ਦੇਣ ਤੋਂ ਪਹਿਲਾਂ ਉਹ ਦੱਸ ਜੀ ਵੀ ਤੁਸੀਂ ਇਹ 6000 ਦੇਣਾ ਮੰਨਿਓ, ਇਹ 8200 ਦੀ ਹੈ, ਆਪਦੀ ਸੋਚ ਸਮਝ ਕੇ ਬੋਲੀ ਦਿਓ। ਤੇ ਉਹਨਾਂ ਨੇ ਆਪਦੀ ਬੋਲੀ ਦੇ ਕੇ ਇਹ ਦੁਕਾਨ ਲੈ ਲਈ।
ਅੱਛਾ, ਬੋਲੀ ਵਾਲੇ ਦਿਨ ਵੀ ਇਹ ਇਲਜ਼ਾਮ ਲੱਗੇ ਕਿ ਆਮ ਲੋਕਾਂ ਨੂੰ ਇਹ ਮੌਕਾ ਹੀ ਨਹੀਂ ਮਿਲਿਆ ਕਿ ਬੋਲੀ ਦੇ ਸਕਣ, ਐਸਾ ਕੁਝ ਸੀ ਸੱਚੀ ਮੁੱਚੀ?
ਦੇਖੋ, ਉਹ ਜਿਹੜੀ ਵੀਡੀਓਗ੍ਰਾਫੀ ਹੈ ਅਸੀਂ ਬੋਲੀ ਵਾਲੇ ਦਿਨ ਬੋਲੀ ਦੇ ਵਿੱਚ ਆਪਦੇ ਤੌਰ ਤੇ ਵੀ ਕਰਵਾਈ ਹੈ। ਇਸ ਤੋਂ ਇਲਾਵਾ ਜਿਹੜੇ ਸੋਸ਼ਲ ਮੀਡੀਆ ਵਾਲੇ ਯੂਟਿਊਬਰ ਹੈਗੇ ਆ, ਇਹਨਾਂ ਦੀ ਵੀਡੀਓ ਬਣਾਈ ਹੈ। ਇਹ ਇੱਕ ਵੀ ਚੀਜ਼ ਦਿਖਾ ਦੇਣ ਵੀ ਕਿਸੇ ਨੂੰ ਰੋਕਿਆ ਹੋਵੇ, ਇੱਕ ਵੀ ਚੀਜ਼ ਦਿਖਾ ਦੇਣ ਵੀ ਕੋਈ ਗੁੰਡਾਗਰਦੀ ਹੋਈ ਹੋਵੇ, ਇਹ ਵੀ ਦਿਖਾ ਦੇਣ ਵੀ ਕਿਸੇ ਨੇ ਗਾਲੀ ਗਲੋਚ ਹੋਇਆ ਹੋਵੇ, ਕੋਈ ਇਹ ਚੀਜ਼ ਹੋਈ ਹੀ ਨਹੀਂ। ਇਹਨਾਂ ਦੇ ਕਹਿਣ ਨਾਲ ਥੋੜੀ ਗੁੰਡਾਗਰਦੀ।
ਪਰ ਇਲਜ਼ਾਮ ਇਹ ਲੱਗ ਰਹੇ ਨੇ ਕਿ ਧੱਕੇ, ਚਾਹੇ ਉਸ ਤਰ੍ਹਾਂ ਦੀ ਗੁੰਡਾਗਰਦੀ ਜਿਹਨੂੰ ਤੁਸੀਂ ਕਹਿ ਰਹੇ ਹੋ ਨਹੀਂ ਹੋਈ, ਲੇਕਿਨ ਚੀਟਿੰਗ ਹੋਈ ਹੈ ਕਿ ਬੋਲੀ ਦਾ ਜਿਹੜਾ ਟਾਈਮ ਮੈਂਸ਼ਨ ਤੁਸੀਂ ਕੀਤਾ ਸੀ ਆਪਣੇ ਇਸ਼ਤਿਹਾਰਬਾਜ਼ੀ ਦੇ ਵਿੱਚ, ਬੋਲੀ ਉਸ ਨਿਰਧਾਰਤ ਸਮੇਂ ਤੋਂ ਪਹਿਲਾਂ ਹੋ ਗਈ।
ਜਿਹੜੀ ਸਾਰੀਆਂ ਬੋਲੀਆਂ ਟਾਈਮ ਤੇ ਹੋਈਆਂ, ਇੱਕ ਲਾਸਟ ਤੇ ਦੁਕਾਨਾਂ ਦੇ ਕਿਰਾਏ ਵਾਲੀ ਬੋਲੀ ਜਦੋਂ ਸਾਰੀਆਂ ਬੋਲੀਆਂ 12, 12:15 ਨਿਬੜ ਗਈਆਂ ਤਾਂ ਅਸੀਂ ਬਾਹਰ ਆਵਾਜ਼ ਲਾਈ ਵੀ ਭਾਈ ਜਿਹੜੇ ਬੰਦੇ ਬੋਲੀ ਵਾਲੇ ਬੈਠੇ ਐ ਦੁਕਾਨਾਂ ਵਾਲੇ, ਉਹ ਆ ਜਾਓ ਤਾਂ ਆਪਾਂ ਬੋਲੀ ਕਰਾ ਦਿੰਦੇ ਹਾਂ। ਤਾਂ ਜਦ ਕਿ ਜਿਨ੍ਹਾਂ ਬੰਦਿਆਂ ਨੇ ਬੋਲੀ ਦੁਕਾਨਾਂ ਦੀ ਪਰਚੀ ਕਟਵਾਈ ਸੀ, ਉਹਨਾਂ ਨੂੰ ਆਪਦੇ ਘਰੇ ਜਾ ਕੇ ਨਹੀਂ ਬੈਠਣਾ ਚਾਹੀਦਾ ਸੀਗਾ, ਉਹਨਾਂ ਨੂੰ ਇੱਥੇ ਰਹਿਣਾ ਚਾਹੀਦਾ ਸੀਗਾ ਵੀ ਤਾਂ ਜੋ ਕਈ ਵਾਰੀ ਬੋਲੀ 10 ਮਿੰਟ 20 ਮਿੰਟ ਪਹਿਲਾਂ ਵੀ ਹੋ ਸਕਦੀ ਹੈ, ਤਾਂ ਉਹ ਬੋਲੀ ਭਾਗ ਲੈ ਸਕਦੇ ਸੀਗੇ। ਫਿਰ ਵੀ ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਦੁਕਾਨ ਚਾਹੀਦੀ ਹੈ, ਦੋ ਤਿੰਨ ਬੰਦੇ ਦੁਕਾਨ ਛੱਡਣ ਨੂੰ ਤਿਆਰ ਬੈਠੇ ਹੈ, ਉਸੇ ਰੇਟ ਤੇ ਉਹਨੂੰ ਦੁਕਾਨ ਮਿਲ ਜੂਗੀ, ਤੈਨੂੰ ਦੇਣਾ ਮੈਂ ਦਵਾ ਦਿੰਦਾ।
ਪਰ ਇਸ ਸਾਰੇ ਮਾਮਲੇ 'ਚ ਇਲਜ਼ਾਮ ਤੁਹਾਡੇ ਤੇ ਲੱਗ ਰਹੇ ਨੇ ਕਿ ਤੁਹਾਡੀਆਂ ਗਤੀਵਿਧੀਆਂ ਕਰਕੇ ਨਗਰ ਕੌਂਸਲ ਦਾ ਨੁਕਸਾਨ ਹੋ ਗਿਆ।
ਦੇਖੋ, ਮੇਰੇ ਮਿਹਨਤ ਕਰਨ ਨਾਲ ਉਸ ਦਿਨ ਨਗਰ ਪਾਲਿਕਾ ਨੂੰ 20 ਲੱਖ ਦਾ ਫਾਇਦਾ ਹੋਇਆ। ਇੱਕ ਬੱਸ ਅੱਡੇ ਦੀ ਪਰਚੀ ਦੀ ਬੋਲੀ 4 ਸਾਲ ਤੋਂ ਨਹੀਂ ਹੋ ਰਹੀ ਸੀਗੀ ਤੇ ਉੱਥੇ ਤਿੰਨ ਮੁਲਾਜ਼ਮ ਪਰਚੀ ਕੱਟਦੇ ਸੀਗੇ, ਉਹਨਾਂ ਨੂੰ ਸਾਲ ਦੇ ਵਿੱਚ 4 ਲੱਖ ਰੁਪਇਆ ਇਕੱਠਾ ਹੁੰਦਾ ਸੀਗਾ ਤੇ ਅਸੀਂ ਤਿੰਨ ਮੁਲਾਜ਼ਮਾਂ ਨੂੰ 6 ਲੱਖ ਤਨਖਾਹ ਦਿੰਦੇ ਸੀਗੇ, 2 ਲੱਖ ਦਾ ਹਰ ਸਾਲ ਘਾਟਾ ਸੀ। ਹੁਣ ਉਹ ਬੱਸ ਅੱਡੇ ਦੀ ਪਰਚੀ ਦੀ ਬੋਲੀ 7-8 ਲੱਖ 'ਚ ਹੋ ਗਈ ਤਾਂ ਉਹ ਹੁਣ 7 ਲੱਖ ਦਾ ਉਹ ਹੋਣ ਲੱਗ ਪਿਆ, ਤਿੰਨ ਮੁਲਾਜ਼ਮ ਫ੍ਰੀ ਹੋ ਗਏ, 2 ਲੱਖ ਦਾ ਘਾਟਾ ਫ੍ਰੀ ਹੋ ਗਿਆ, 9-10 ਲੱਖ ਦਾ ਸਾਨੂੰ ਐ ਫਾਇਦਾ ਹੋ ਗਿਆ। ਜਿਹੜੀਆਂ ਦੁਕਾਨਾਂ ਦੀ ਅਸੀਂ ਬੋਲੀ ਕਰਾਈ, ਉਹ 2.5 ਸਾਲ ਤੋਂ ਬੋਲੀ ਹੋਈ ਨਹੀਂ ਸੀਗੀ, 7 ਲੱਖ ਨੂੰ ਸਿਕਿਉਰਿਟੀ ਆ ਗਈ ਤੇ 50,000 ਰੁਪਏ ਮਹੀਨਾ ਉਹਦੀ ਕਿਰਾਇਆ ਆਉਣ ਲੱਗ ਪਿਆ। ਸਾਲ ਦਾ 6 ਲੱਖ ਉਹ ਆਊਗਾ, 7 ਲੱਖ ਸਿਕਿਉਰਿਟੀ, 13 ਲੱਖ ਤੇ 9-10, ਤੇ ਸਾਨੂੰ ਤਾਂ 21-22 ਲੱਖ ਦਾ ਫਾਇਦਾ ਹੋਇਆ। ਤੇ ਜਿਹੜੀ ਪਾਰਕਿੰਗ ਹੈਗੀ ਹੈ, ਅੱਜ ਤੱਕ ਕਦੇ ਪਾਰਕ ਦਾ ਠੇਕਾ ਹੋਇਆ ਨਹੀਂ ਸੀਗਾ। ਪਿਛਲੇ ਵਾਰੀ ਵੀ ਠੇਕਾ ਅਸੀਂ ਕਰਵਾਇਆ ਪਾਰਕਿੰਗ ਦਾ।
ਪਿਛਲੀ ਵਾਰੀ ਵੀ ਤਾਂ ਕਾਫੀ ਇਲਜ਼ਾਮ ਲੱਗੇ।
ਪਿਛਲੇ ਵੀ ਠੇਕਾ ਵੀ ਕਰਵਾਇਆ ਤੇ ਪਹਿਲਾਂ ਕਦੇ ਪਾਰਕਿੰਗ ਹੋਈ ਨਹੀਂ ਸੀਗੀ, ਪਹਿਲਾਂ ਸਾਰਾ ਕੰਮ ਮੁਫਤ ਹੀ ਚੱਲਦਾ ਸੀਗਾ ਤੇ ਅਸੀਂ ਕਰਵਾਇਆ। ਤੇ ਬਲਕਿ ਆਪਣੇ ਨਾ ਪਹਿਲੀਆਂ ਨਗਰ ਪਾਲਿਕਾਵਾਂ ਦੇ ਵਿੱਚ ਜਿਹੜੇ ਸਾਬਕਾ ਪ੍ਰਧਾਨ ਹੈ, ਉਹਨਾਂ ਨੇ ਬੱਸ ਅੱਡੇ ਦੇ ਵਿੱਚ ਇੱਕ ਆਪਣੇ ਵਰਕਸ਼ਾਪ ਬਣਾਈ ਹੋਈ ਹੈ, ਆਪ ਵਰਤਦੇ ਆ, ਉਹਦਾ ਕੋਈ ਕਿਰਾਇਆ ਨਹੀਂ ਦਿੰਦੇ। ਇੱਕ ਬੱਸ ਅੱਡੇ ਦੇ ਵਿੱਚ ਹਰਗੋਬਿੰਦ ਬੱਸ ਸਰਵਿਸ ਦਾ ਦਫ਼ਤਰ ਹੈ ਉਹ ਦਫ਼ਤਰ ਬਗੈਰ ਲੀਜ਼ ਤੋਂ, ਬਗੈਰ ਕਿਰਾਏ ਤੋਂ ਮਗਰਲੇ 22-23 ਸਾਲ ਤੋਂ ਚੱਲ ਰਿਹਾ।
ਜੀ।
ਮੈਂ ਉਹਦੇ ਵਿੱਚ RTI ਪਾ ਕੇ ਸਾਰੇ ਸਬੂਤ ਲੈ ਕੇ ਨਗਰ ਪਾਲਿਕਾ ਦੇ ਸਾਬਕਾ ਪ੍ਰਧਾਨ ਯਾਦਵਿੰਦਰ ਸਿੰਘ ਜੈਲਦਾਰ ਅਤੇ ਇੰਦਰਜੀਤ ਸਿੰਘ ਇੰਦਰ ਗੁਰਪ੍ਰੀਤ ਈਓ ਦੇ ਖਿਲਾਫ jaito ਅਦਾਲਤ ਵਿੱਚ ਮੁਕੱਦਮਾ ਦਰਜ ਕਰਾਇਆ ਗਿਆ। 1.5 ਸਾਲ ਤੋਂ 2 ਸਾਲ ਤੋਂ ਉਹ ਜ਼ਮਾਨਤ ਦੇ ਤੁਰੇ ਆਉਂਦੇ ਆ। ਤੇ ਅਸੀਂ ਉਹਨੂੰ ਕਿਹਾ ਵੀ ਤੂੰ ਇਹ ਕਿਹਾ ਸੀ, ਰਾਜ ਰਮਾਨਾ ਪ੍ਰਧਾਨ ਸੀ ਨਗਰ ਪਾਲਿਕਾ ਦਾ, ਉਹਨੇ ਉਦੋਂ ਮਤਾ ਪਵਾਇਆ ਸੀਗਾ 1997 ਵਿੱਚ ਵੀ ਬੱਸ ਅੱਡੇ ਦੀ ਜਿਹੜੀ ਦਫ਼ਤਰ ਦੀ ਜਗ੍ਹਾ ਹੈਗੀ ਹੈ, ਮੈਂ ਪੁਰਾਣੀ ਲੀਜ਼ ਦੇ ਮੁਕਾਬਲੇ ਇਸ ਨੂੰ ਜਗ੍ਹਾ ਦਿੱਤੀ ਜਾਂਦੀ ਹੈ ਬੱਸ ਦੇ ਵਿੱਚ। ਤੇ ਅਸੀਂ ਉਹਨੂੰ ਸਵਾਲ ਕੀਤਾ ਸੀ ਵੀ ਤੂੰ ਸਾਨੂੰ ਆਪਦੀ ਅਦਾਲਤ ਵਿੱਚ ਵੀ ਲੀਜ਼ ਦਿਖਾ ਦੇ ਪੁਰਾਣੀ, ਤੇਰੇ ਕੋਲ ਕੋਈ ਹੋਈ ਨਹੀਂ ਹੋਈ, ਤਾਂ ਉਹ ਸਾਨੂੰ ਕੋਈ ਲੀਜ਼ ਨਹੀਂ ਦਿਖਾ ਸਕਿਆ। ਝੂਠੇ ਮਤੇ, ਝੂਠੀਆਂ ਲੀਜ਼ਾਂ ਦੇ ਨਾਂ ਤੇ ਉਹਨੇ ਨਜਾਇਜ਼ ਕਬਜ਼ਾ ਕੀਤਾ। 3 ਕਰੋੜ ਦੀ ਜਗ੍ਹਾ ਹੈ। ਅਸੀਂ ਉਹਨੂੰ ਨੋਟਿਸ ਵੀ ਭੇਜਾਂਗੇ, ਮੁਕੱਦਮਾ ਵੀ ਦਰਜ ਕਰਾਇਆ ਹੈ, ਉਹ ਜਗ੍ਹਾ ਖਾਲੀ ਕਰਾ ਕੇ ਨਗਰ ਪਾਲਿਕਾ ਨੂੰ ਵਾਪਸ ਦੇਵਾਂਗੇ। ਤੇ ਜਿਹੜੇ ਇਹ ਬੰਦੇ ਹੈਗੇ ਆ ਪੱਤਰਕਾਰ, ਜਾਂ ਇਹ ਮਨਿੰਦਰ ਸਿੱਧੂ ਜਾਂ ਸਤੀਸ਼ ਭੀੜੀ ਜਾਂ ਹੈਪੀ ਰਾਵਣ, ਇਹਨਾਂ ਵਿੱਚ ਦਮ ਹੈਗਾ ਤਾਂ ਜਿਹੜੇ ਮੈਂ ਇਲਜ਼ਾਮ ਯਾਦਵਿੰਦਰ ਜੈਲਦਾਰ ਦੇ ਤੁਹਾਡੇ ਚੈਨਲ ਤੇ ਲਾਏ ਹੈ, ਜਾਂ ਇਹ ਤੋਂ ਪਹਿਲਾਂ ਜੱਸਾ ਜੀ ਦੇ ਚੈਨਲ ਤੇ ਲਾਏ ਹੈ, ਜਾਂ ਮੈਂ ਫੇਸਬੁੱਕ ਤੇ ਪਾਏ ਹੈ, ਇਹਨੇ ਦਮ ਹੈਗਾ ਤੇ ਉਹਦੀ interview ਕਰਨ ਵੀ ਭਾਈ ਸਾਹਿਬ ਤੇਰੇ ਦੇ ਡਾਕਟਰ ਜਿਹਨੇ ਇਲਜ਼ਾਮ ਲਾਏ ਹੈ, ਦੱਸ ਤੇਰਾ ਕੀ ਕਹਿਣਾ ਹੈ। ਇਹਨੇ ਦਮ ਹੀ ਹੈ ਨਹੀਂ ਵੀ ਇਹ ਉਹਨਾਂ ਤੋਂ ਸਵਾਲ ਜਵਾਬ ਕਰ ਲੈਣ। ਮੈਂ ਖੁੱਲ੍ਹਾ ਚੈਲੰਜ ਤਾਂ ਕੀਤਾ ਵੀ ਗੱਲ ਕੋਈ ਮੁੱਠੀ ਬੰਦ ਨਾ ਰਹਿ ਜੇ, ਵੀ ਜੇ ਸਾਨੂੰ ਕਿਹਾ ਹੁੰਦਾ ਵੀ ਕਰ ਆਉਂਦੇ।
ਤੁਸੀਂ ਇਹ ਮੰਨ ਕੇ ਚੱਲਦੇ ਹੋ ਕਿ ਪੱਤਰਕਾਰਾਂ ਨੂੰ ਕੋਈ ਸਵਾਲ ਸਰਕਾਰ ਤੇ ਕਰਨਾ ਹੀ ਨਹੀਂ ਚਾਹੀਦਾ?
ਸਵਾਲ ਉਲਟ ਕਰਨਾ ਚਾਹੀਦਾ ਹੈ, ਪਰ ਉਸਾਰੂ ਕਰਨਾ ਚਾਹੀਦਾ ਹੈ, ਤਰੀਕੇ ਨਾਲ ਕਰਨਾ ਚਾਹੀਦਾ ਹੈ, ਐਵੇਂ ਭੌਂਕਣਾ ਨਹੀਂ ਚਾਹੀਦਾ, ਬੰਦਿਆਂ ਨੂੰ ਗੱਲ ਕਰਨੀ ਚਾਹੀਦੀ ਹੈ ਵੀ ਇੱਕ ਜ਼ਿੰਮੇਵਾਰ ਪੱਤਰਕਾਰ ਕੀ ਹੁੰਦਾ? ਜ਼ਿੰਮੇਵਾਰ ਪੱਤਰਕਾਰ ਕੀ ਹੁੰਦਾ? ਉਹ ਹੁੰਦਾ ਵੀ ਐ ਲੱਗੇ ਵੀ ਇਹ ਬੰਦਾ ਵਾਕਈ ਸਿਆਣਾ ਹੈ। ਬਾਹਰਲੇ ਦੇਸ਼ਾਂ 'ਚ ਪੱਤਰਕਾਰ ਨਹੀਂ ਹੁੰਦੇ, ਹੋਰ ਸ਼ਹਿਰ ਦੇ ਪੱਤਰਕਾਰ ਨਹੀਂ ਹੁੰਦੇ, ਆਪ ਇਹ ਬਦਤਮੀਜ਼ ਹੈ, ਸਾਨੂੰ ਇਹ ਤਮੀਜ਼ ਸਿਖਾਉਂਦੇ ਆ। ਇਸ ਕਰਕੇ ਮੈਨੂੰ ਦੁੱਖ ਹੈ, ਇਹਨਾਂ ਦੇ ਹਾਸਾ ਆਉਂਦਾ ਵੀ ਇਹ ਯੂਟਿਊਬਰ ਆਪਣੇ ਆਪ ਨੂੰ ਪੱਤਰਕਾਰ ਕਹਿੰਦੇ ਆ, ਇਹ ਪੱਤਰਕਾਰ ਕਹਿਣ ਦੇ ਕਾਬਲ ਹੀ ਹੈ ਨਹੀਂ।
ਅੱਛਾ ਡਾਕਟਰ ਸਾਹਿਬ, ਇਸ ਅੱਗੇ ਥੋੜ੍ਹਾ ਚੱਲੀਏ, ਤੁਹਾਡੇ ਤੇ ਲਗਾਤਾਰ ਸਵਾਲ ਉੱਠਦੇ ਨੇ ਨਗਰ ਕੌਂਸਲ ਦੀ ਕਾਰਗੁਜ਼ਾਰੀ ਨੂੰ ਲੈ ਕੇ ਵੀ। ਸ਼ਹਿਰ ਦੀਆਂ ਸੜਕਾਂ ਦਾ ਬੁਰਾ ਹਾਲ ਹੈ, ਸ਼ਹਿਰ ਦੇ ਸੀਵਰੇਜ ਦਾ ਅਜੇ ਤੱਕ ਕੋਈ ਕਿਸੇ ਪਾਸੇ ਕੰਮ ਬੰਨੇ ਲੱਗਿਆ ਨਹੀਂ ਹੈ। ਸਟਰੀਟ ਲਾਈਟ ਦੀ ਗੱਲ ਕਰੀਏ ਤਾਂ ਲੱਖਾਂ ਕਰੋੜਾਂ ਰੁਪਏ ਖਰਚਣ ਤੋਂ ਬਾਅਦ ਵੀ ਅੱਧਿਓਂ ਵੱਧ ਸਟਰੀਟ ਲਾਈਟਸ ਬੰਦ ਪਈਆਂ ਨੇ।
ਇਸ ਤਰ੍ਹਾਂ ਹੈ ਵੀ ਪਿਛਲੇ 3 ਸਾਲ ਤੋਂ ਸ਼ਹਿਰ ਦੇ ਵਿੱਚ ਜੋ ਵੀ ਪਹਿਲਾਂ ਪ੍ਰਧਾਨ ਸੀ ਉਹਨਾਂ ਨੇ ਸਟਰੀਟ ਲਾਈਟ ਦਾ ਕੋਈ ਸਮਾਨ ਨਹੀਂ ਲਿਆਂਦਾ, ਕੋਈ ਠੇਕਾ ਨਹੀਂ ਦਿੱਤਾ।
ਜੀ,
ਉਹ ਪਹਿਲੀ ਵਾਰੀ 33 ਲੱਖ ਦਾ ਟੈਂਡਰ ਹੋਇਆ, ਉਹ ਕੱਲ੍ਹ ਖੁੱਲੂਗਾ ਉਹਦੇ ਵਿੱਚ ਸਾਰੇ ਸ਼ਹਿਰ ਵਾਸਤੇ 20 ਵਾਟ, 30 ਵਾਟ, 45 ਵਾਟ ਦੀਆਂ ਹਜ਼ਾਰਾਂ ਲਾਈਟਾਂ ਆਉਣਗੀਆਂ, 100-100 200-200 ਬੰਡਲ ਤਾਰਾਂ ਦੇ ਆਉਣਗੇ, ਸਾਰਾ ਸਮਾਨ ਆਊਗਾ ਤੇ ਨਾਲ ਹੀ ਠੇਕੇਦਾਰ ਹੋਣਗੇ ਠੀਕ ਕਰਨ ਵਾਲੇ।
ਜੀ।
ਤੇ ਅਗਲੇ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੇ ਸ਼ਹਿਰ 'ਚ ਲਾਈਟ ਵਿਵਸਥਾ ਜਮਾਂ ਸਹੀ ਹੋ ਜੂਗੀ। ਜਿੱਥੇ ਜਿੱਥੇ ਵੀ ਤਾਰ ਨਹੀਂ, ਉੱਥੇ ਤਾਰ ਵੀ ਪਊਗੀ। ਜਿੱਥੇ ਵੱਡੀ ਲਾਈਟ ਦੀ ਜ਼ਰੂਰਤ ਹੈ, ਵੱਡੀ ਲਾਈਟ ਲੱਗੂਗੀ, ਜਿੱਥੇ ਛੋਟੀ ਲਾਈਟ ਦੀ ਜ਼ਰੂਰਤ ਹੈ, ਛੋਟੀ ਲਾਈਟ ਲੱਗੂਗੀ।
ਜਿਹੜੀਆਂ ਵੱਡੀਆਂ ਲਾਈਟਾਂ ਪਹਿਲਾਂ ਵੀ ਸ਼ਹਿਰ ਦੀਆਂ ਚਾਰ ਮੇਨ ਸੜਕਾਂ ਤੇ ਲੱਗੀਆਂ ਨੇ, ਖੁਦ ਵਿਧਾਇਕ ਅਮੋਲਕ ਸਿੰਘ ਦੇ ਘਰ ਨੂੰ ਜਾਣ ਵਾਲੀ ਸੜਕ ਦੇ ਉੱਤੇ ਵੀ ਲੱਗੀਆਂ ਨੇ, ਉਹਨਾਂ ਵਿੱਚੋਂ ਅੱਧੇ ਤੋਂ ਜ਼ਿਆਦਾ ਲਗਾਤਾਰ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਬੰਦ ਪਈਆਂ ਨੇ।
ਹਾਂ, ਉਹਦੇ ਵਿੱਚ ਕੀ ਸੀ, ਆਪਣੇ ਮਹੀਨਾ ਡੇਢ ਮਹੀਨਾ ਪਹਿਲਾਂ ਠੇਕੇਦਾਰ ਰਿਪੇਅਰ ਦਾ ਠੇਕਾ ਮੁੱਕ ਗਿਆ ਸੀਗਾ, ਉਸ ਕਰਕੇ ਸਾਨੂੰ ਠੇਕੇਦਾਰ ਕੋਈ ਮਿਲਿਆ ਨਹੀਂ ਸੀਗਾ। ਤੇ ਹੁਣ ਅਸੀਂ ਪਿਛਲੇ ਦਿਨਾਂ ਤੋਂ ਸ਼ੁਰੂ ਕੀਤਾ ਹੋਇਆ, ਸਾਨੂੰ ਬੰਦਾ ਮਿਲ ਗਿਆ ਇੱਕ ਦੋ, ਉਹ ਸਾਰੇ ਬੰਦੇ ਕੰਮ ਸ਼ੁਰੂ ਕਰ ਗਏ ਉਹ। ਹੁਣ ਉਹਦੇ ਨਾਲ ਨਗਰ ਪਾਲਿਕਾ ਦੀ ਜਿਹੜੀ ਲਾਈਟਾਂ ਦੀ ਵਿਵਸਥਾ ਹੈ, ਠੀਕ ਹੋਣੀ ਸ਼ੁਰੂ ਹੋ ਗਈ ਹੈ ਤੇ ਅਗਲੇ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੇ ਸ਼ਹਿਰ ਦੀ ਸਟਰੀਟ ਲਾਈਟ ਜਮਾਂ ਸਹੀ ਹੋ ਜੂਗੀ।
ਪਰ ਡਾਕਟਰ ਸਾਹਿਬ, ਉੱਥੇ ਇਹ ਵੀ ਦੇਖਣ ਨੂੰ ਮਿਲਿਆ ਕਿ ਜੇ ਉਹ ਜਗ ਪੈਂਦੀਆਂ ਨੇ ਤੇ ਦੋ ਦੋ ਦਿਨ ਦਿਨ ਰਾਤ ਜਗਦੀਆਂ ਰਹਿੰਦੀਆਂ ਨੇ, ਤੇ ਜੇ ਬੰਦ ਹੋ ਜਾਂਦੀਆਂ ਨੇ ਤੇ ਬੰਦ ਹੀ ਰਹਿੰਦੀਆਂ ਨੇ ਹਫ਼ਤਾ ਹਫ਼ਤਾ।
ਹਾਂ, ਉਹ ਕਰਮਚਾਰੀਆਂ ਦੀ ਕਮੀ ਕਰਕੇ ਸੀ ਨਾ, ਉਹ ਹੁਣ ਆਪਣੇ ਆ ਗਏ ਹੈ, ਉਹ ਵਿਵਸਥਾ ਠੀਕ ਹੋਣੀ ਸ਼ੁਰੂ ਹੋ ਗਈ ਹੈ। ਬਾਕੀ ਨਾਲ ਹੀ ਜਿਹੜਾ ਤੁਸੀਂ ਕਿਹਾ ਸੀਗਾ ਵੀ ਸੜਕਾਂ ਵੱਡੀਆਂ ਟੁੱਟੀਆਂ ਗਈਆਂ ਉਹ 3.5 ਕਰੋੜ ਦਾ ਸਾਰਾ ਕੰਮ ਤਿਆਰ ਹੋਇਆ ਹੋਇਆ ਹੈ।
ਜੀ,
ਕੱਲ੍ਹ ਜਾਂ ਪਰਸੋਂ ਉਹ ਚਾਰਾਂ ਸੜਕਾਂ ਦੇ ਆਸੇ-ਪਾਸੇ ਟੈਂਡਰ ਲੱਗ ਜਾਣਗੇ ਤੇ ਜੁਲਾਈ ਦੇ ਵਿੱਚ ਸੜਕਾਂ ਬਣਨ ਲੱਗ ਪੈਣਗੀਆਂ।
ਜੀ, ਤੋ ਹੋਰ ਕੁਝ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਅਸੀਂ ਹੁਣ ਜਿਵੇਂ 4 ਈ ਰਿਕਸ਼ਾ ਸਾਡੇ ਕੋਲ ਆ ਗਏ ਹੈ ਤੇ ਅੱਗੇ 10 ਈ ਰਿਕਸ਼ਾ ਹੋਰ ਆ ਜਾਣਗੇ ਤੇ
ਪਰ ਇਹ ਤਾਂ ਅਪ੍ਰੈਲ ਤੱਕ ਆਉਣ ਵਾਲੇ ਸੀ।
ਹਾਂ, ਉਹਦੇ 'ਚ ਕੀ ਸੀ, ਜਦੋਂ ਜੇਈ ਨੂੰ ਅਸੀਂ 14 ਈ ਰਿਕਸ਼ਾ ਲਿਖਾਏ ਸੀ ਤਾਂ ਜੇਈ ਜਿਹੜਾ ਪਹਿਲਾਂ ਸੀਗਾ ਉਹਨੇ 4 ਈ ਰਿਕਸ਼ਾ ਹੀ ਪਾਸ ਕੀਤੇ।
ਅੱਛਾ।
ਹੁਣ ਉਹ 10 ਦਾ ਮਤਾ ਫਿਰ ਪਿਆ, ਉਹ 10 ਹੀ ਪਾਸ ਹੋਏ, ਟੈਂਡਰ ਵੀ ਲੱਗ ਗਿਆ।
ਨਹੀਂ, ਉਹ ਮਤਲਬ 14 ਦੇ ਬਜਾਏ ਕਿਤੇ ਇੱਕ ਲਿਖਣਾ ਤਾਂ ਨਹੀਂ ਭੁੱਲ ਗਏ?
ਹਾਂ, ਕੋਈ ਸਮਝ ਲਓ ਵੀ ਉਹ ਜੇਈ ਸਾਹਿਬ ਦਾ ਨਿਕੰਮਾ ਸੀ ਜਿਹੜਾ ਪਹਿਲਾਂ ਸੀਗੇ ਹੁਣ ਇਹ ਜੇਈ ਸਾਹਿਬ ਬਹੁਤ ਵਧੀਆ ਬੰਦੇ ਆ, ਇਹ ਵਧੀਆ ਢੰਗ ਨਾਲ ਕੰਮ ਕਰ ਰਹੇ ਆ ਤੇ ਇਸ ਕਰਕੇ ਸਾਰੇ ਸ਼ਹਿਰ ਦੀਆਂ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ ਅਸੀਂ ਬੈਠੇ ਹਾਂ।
ਜੀ, ਜੀ।
ਤੇ ਮੈਂ ਸ਼ਹਿਰ ਨਿਵਾਸੀਆਂ ਦੀ ਜਿਹੜੀ ਮੇਰੇ ਪ੍ਰਤੀ ਭਰੋਸਾ ਹੈਗਾ, ਉਹ ਭਰੋਸਾ ਟੁੱਟਣ ਨਹੀਂ ਦਊਂਗਾ। ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਮੈਂ ਹਰ ਮਸਲੇ ਦਾ ਹੱਲ ਕਰੂੰਗਾ ਤੇ ਮੈਂ ਇਸ ਵਾਸਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੀ ਮੰਗ ਕਰਦਾ ਵੀ ਅਸੀਂ ਜਿਹੜੀ ਸਫਾਈ ਵਿਵਸਥਾ ਸਹੀ ਕਰਨੀ ਹੈ, ਉਹਦੇ 'ਚ ਸ਼ਹਿਰ ਵਾਸੀ ਗਲੀਆਂ ਵਿੱਚ, ਬਾਜ਼ਾਰਾਂ ਵਿੱਚ ਕੂੜਾ ਨਾ ਸੁੱਟਣ ਤੇ ਅਸੀਂ ਸ਼ਹਿਰ ਨੂੰ ਵੀ ਵਧੀਆ ਸਾਫ਼ ਕਰ ਦਿਆਂਗੇ।
ਜੀ। ਅੱਛਾ ਡਾਕਟਰ ਸਾਹਿਬ, ਹੁਣ ਗੱਲ ਆਪਣੀ ਚੱਲੀ ਹੈ ਤਾਂ ਇੱਕ ਸਵਾਲ ਹੋਰ ਆਖਰ 'ਚ ਪੁੱਛਾਂਗਾ ਤੁਹਾਤੋਂ ਕਿ ਪ੍ਰਾਪਰਟੀ ਟੈਕਸ ਨੂੰ ਲੈ ਕੇ ਸਰਕਾਰ ਦੀਆਂ ਕੁਝ ਰਿਆਇਤਾਂ ਰਿਹਾਇਸ਼ ਆਈ ਹੋਈ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਸ਼ਹਿਰ ਵਾਸੀਆਂ ਨੂੰ ਦੱਸੋ ਕਿ ਕਦੋਂ ਤੱਕ ਕੀ ਕੀ ਕਰ ਸਕਦੇ ਨੇ?
ਜਿਹੜੀ ਪ੍ਰਾਪਰਟੀ ਟੈਕਸ ਹੈ, 31 ਜੁਲਾਈ ਤੱਕ ਸਰਕਾਰ ਵੱਲੋਂ ਹਦਾਇਤ ਹੈ, ਹਰ ਤਰ੍ਹਾਂ ਦਾ ਜੁਰਮਾਨਾ, ਹਰ ਤਰ੍ਹਾਂ ਦਾ ਵਿਆਜ ਮਾਫ ਹੈ, ਲੋਕ ਇਹਦਾ ਫਾਇਦਾ ਉਠਾ ਸਕਦੇ ਆ। ਦੂਸਰੀ ਗੱਲ, ਅਸੀਂ ਇੱਕ ਪ੍ਰਾਪਰਟੀ ਟੈਕਸ ਦਾ ਡਰੋਨ ਰਾਹੀਂ ਸਰਵੇ ਕਰਾਂਗੇ ਸਾਰੇ ਸ਼ਹਿਰ ਦਾ ਤੇ ਜਿਹੜੇ ਲੋਕਾਂ ਦੇ ਘਰ ਪ੍ਰਾਪਰਟੀ ਪ੍ਰੋਪਰ ਉਹਦੇ ਨਾਂ ਹੈ ਨਹੀਂ, ਗਲਤ ਨਾਂ ਤੇ ਬੋਲ ਰਹੀ ਹੈ ਜਾਂ ਜ਼ਮੀਨ ਵੱਧ ਘੱਟ ਬੋਲ ਰਹੀ ਹੈ, ਉਹਦਾ ਅਸੀਂ ਟੈਂਡਰ ਲਾਵਾਂਗੇ ਤੇ ਸਾਰੇ ਸ਼ਹਿਰ ਦਾ ਪ੍ਰਾਪਰਟੀ ਟੈਕਸ ਨਵਾਂ ਢੰਗ ਨਾਲ ਬਣ ਜੂ, ਨਵੇਂ ਨੰਬਰ ਮਿਲ ਜਾਣਗੇ, ਹਰੇਕ ਘਰ ਦੇ ਉੱਤੇ QR code ਦਾ ਸਟਿੱਕਰ ਲੱਗ ਜੂਗਾ, ਜਿਸ ਦੇ ਨਾਲ ਸਾਰੀ ਪ੍ਰਾਪਰਟੀ ਉਹਦੀ ਸਰਚ ਹੋ ਜਾਇਆ ਕਰੂਗੀ ਉਸ QR code ਤੋਂ, ਤੇ ਇਹ ਕੰਮ ਵੀ ਅਸੀਂ ਜਲਦੀ ਕਰ ਰਹੇ ਹਾਂ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ ਗੱਲਬਾਤ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸਨ ਨਗਰ ਕੌਂਸਲ ਜੈਤੋ ਦੇ ਪ੍ਰਧਾਨ ਡਾਕਟਰ ਹਰੀਸ਼ ਗੋਇਲ। ਇਹਨਾਂ ਨੇ ਜੈਤੋ ਦੇ ਕਈ ਹਸਤੀਆਂ ਦੇ ਉੱਤੇ, ਕਈ ਪੱਤਰਕਾਰਾਂ ਦੇ ਉੱਤੇ ਖਾਸ ਤੌਰ ਤੇ ਕਈ ਇਲਜ਼ਾਮ ਲਾਏ ਨੇ। ਸਾਡਾ ਚੈਨਲ ਉਹਨਾਂ ਨੇ ਇਲਜ਼ਾਮਾਂ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਫਿਰ ਵੀ ਜੇ ਦੂਜੀ ਧਿਰ ਆਪਣਾ ਆਪਣਾ ਪੱਖ ਸਾਡੇ ਨਾਲ ਰੱਖਣਾ ਚਾਹਵੇ ਤਾਂ ਸਵਾਗਤ ਹੈ। ਇਸ ਤਰ੍ਹਾਂ ਦੀਆਂ ਵੀਡੀਓ ਲਈ ਤੁਸੀਂ ਜੁੜੇ ਰਹੋ ਦੇਸ ਪੰਜਾਬ ਟੈਲੀਵਿਜ਼ਨ ਦੇ ਨਾਲ।